ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਨਮਸਕਾਰ ਦੋਸਤੋ, India News Punjab ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਵੇਲੇ ਪੁੱਜੇ ਜੀਤਪੁਰ ਖੁਦਾਵਰ ਦੇ ਵਿੱਚ, ਗੱਲ ਕਰਾਂਗੇ ਪਿੰਡਾਂ ਦੇ ਚੋਣਾਂ ਨੂੰ ਲੈ ਕੇ ਕਿ ਪਿੰਡਾਂ ਦੇ ਵਿੱਚ ਕਿਹੜੇ-ਕਿਹੜੇ ਲੋਕਾਂ ਵਾਸਤੇ ਵਿਕਾਸ ਕੀਤੇ ਗਏ ਆ, ਕਿਹੜੇ-ਕਿਹੜੇ ਲੋਕਾਂ ਦਾ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਸਾਡੇ ਨਾਲ ਮੈਂਬਰ ਵੀ ਜੁੜੇ ਹੁੰਦੇ ਆ, ਵੀ ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਆਪਣਾ?
ਰਾਜ ਕੁਮਾਰ।
ਸਰ, ਗੱਲ ਕੀਤੀ ਹੈ ਵਿਕਾਸ ਦੀ, ਪਿੰਡ ਦੇ ਵਿੱਚ ਕਿੰਨੇ ਕੁ ਵਿਕਾਸ ਹੋਏ ਹਾਲ ਤੱਕ?
ਅਸੀਂ ਗਲੀਆਂ ਨਾਲੀਆਂ ਬਣਾਤੀਆਂ ਨੇ ਜਿੱਥੋਂ ਤੱਕ ਪੈ ਜੀ, ਤੇ ਮਤਲਬ ਗਲੀਆਂ ਗੁਲੀਆਂ ਦਾ ਕੰਮ ਕਰਾਇਆ ਗਾ, ਇੱਕ ਇਸ਼ਨਾਨ ਘਾਟ ਬਣਾਇਆ, ਉਹ ਕੀਤਾ ਕੰਮ, ਹੋਰ ਜਿਹੜੇ ਕੰਮ ਨਿੱਕੇ ਮੋਟੇ ਕੀਤੇ।
ਸਰ, ਹਾਲੇ ਵੀ ਦੇਖਣ ਨੂੰ ਮਿਲਦਾ ਕਿ ਸਾਹਮਣੇ ਸਾਡੇ ਨਾਲੇ ਆ, ਨਾਲਿਆਂ ਵਿੱਚ
ਨਾਲਿਆਂ ਦੀ ਗੱਲ ਕਰਨ ਲੱਗੇ, ਮੈਂ ਨਾਲਿਆਂ ਦੀ ਗੱਲ ਕਰਨਾ ਵੀ ਨਹੀਂ ਸਫਾਈ ਹੋਈ। ਅੱਜ ਤੋਂ 10-12 ਸਾਲ ਪਹਿਲੇ ਹੋਈ ਸੀ, ਸਾਡੇ ਕੋਲ ਫੰਡ ਨਹੀਂ, ਹੁਣ ਸਾਡੇ ਕੋਲ ਰੁਪਈਆ 12-13 ਲੱਖ ਆਇਆ, ਉਹ ਅਸੀਂ ਹੁਣ ਕਰਾਣੀ ਸੀ, ਹੁਣ ਚੋਣ ਜਾਬਤਾ ਲੱਗੀ।
ਇਸ ਸਮੱਸਿਆ ਨੂੰ ਲੈ ਕੇ ਤੁਸੀਂ ਕਦੇ ਬੀਡੀਓ ਨਾਲ, ਡੀਡੀਪੀਓ ਨਾਲ ਗੱਲ ਕੀਤੀ?
ਨਹੀਂ ਕੀਤੀ।
ਤੁਸੀਂ ਮੌਕੇ ਤੇ ਮੋਹਤਬਾਰ ਸੀ, ਤੁਹਾਨੂੰ ਗੱਲ ਕਰਨੀ ਚਾਹੀਦੀ, ਸਫਾਈ ਨਹੀਂ ਹੋ ਰਹੀ, ਫੰਡ ਨਹੀਂ ਹੈਗਾ।
ਨਹੀਂ, ਅਸੀਂ ਤਾਂ ਕਿਹਾ ਉਹਨਾਂ ਨੂੰ, ਇੱਕ ਦੋ ਵਾਰੀ ਕਿਹਾ, ਕਾਫੀ ਕਿਹਾ ਵੀ ਫੰਡ ਉੱਥੇ ਸਫਾਈ ਕਰਾ ਦਿਓ, ਬਸ ਫੰਡ ਹੁੰਦੇ ਪੈਸੇ ਆ ਹੁੰਦੇ, ਇਹ ਗੱਲਬਾਤ ਕਰਦੇ ਰਹੇ।
ਹੋਰ ਵੀ ਪਿੰਡ ਦੀਆਂ ਕਾਫੀ ਮੁਸ਼ਕਲਾਂ ਚੱਲਦੀਆਂ ਪਈਆਂ, ਕਿੱਦਾਂ ਪਿੰਡ ਦੇ ਵਿੱਚ ਜੰਜ ਘਰ ਨਹੀਂ ਹੈਗਾ, ਸਕੂਲ ਦਾ ਹਾਲਾਤ ਕਿੱਦਾਂ ਖਰਾਬ ਹੈਗੇ?
ਸਕੂਲ ਠੀਕ ਨਾ ਬਣਦੇ ਪਏ। ਜੀ, ਜੀ। ਸਕੂਲ ਠੀਕ ਨਾ, ਸਕੂਲਾਂ ਦਾ ਕੰਮ ਹੋ ਰਿਹਾ, ਇੱਧਰ ਵੀ ਹੋ ਰਿਹਾ, ਉੱਧਰ ਵੀ ਹੋ ਰਿਹਾ।
ਸੜਕਾਂ ਦੀ ਗੱਲ ਕੀਤੀ ਹੈ?
ਸੜਕਾਂ ਇਹ ਹੁਣ ਬਣੀ ਸੜਕ ਥੋੜ੍ਹੀ ਚਿਰ ਪਹਿਲਾਂ।
ਕਿਹੜੀਆਂ ਕਿਹੜੀਆਂ ਮੇਨ ਸਮੱਸਿਆ ਹੈ ਇੱਥੇ?
ਸਮੱਸਿਆ ਇੱਥੇ ਕਾਫੀ ਨਾ, ਵੈਸੇ ਸਮੱਸਿਆ ਦਾ ਕੀ ਹੈ ਵੀ ਇੱਕ ਤਾਂ ਲੋਕੀ ਜਿਹੜੇ ਨੇ ਸਫਾਈਆਂ ਤੁਸੀਂ ਕਰਾ ਲਓ ਅੱਜ ਤੇ ਕੱਲ ਮੁੜਨ ਵਾਲੇ ਭਰੋਏ ਨੇ, ਲੋਕਾਂ ਨੇ ਲਿਫਾਫੇ ਸੁੱਟਣੇ ਸ਼ੁਰੂ ਕਰ ਦੇਣਾ।
ਤੁਸੀਂ ਕਹਿ ਰਹੇ ਹੋ ਪਿਛਲੇ 12 ਸਾਲ ਤੋਂ ਨਹੀਂ ਹੋਈ।
ਆਹ ਤੇ ਨਹੀਂ ਹੋਈ, ਮੈਂ ਤਾਂ ਕਹਿ ਰਿਹਾ ਨਹੀਂ ਹੋਈ। ਜੀ, ਜੀ। ਮੈਂ ਤਾਂ ਕਦੋਂ ਝੂਠ ਮਾਰਿਆ ਤੁਹਾਡੇ ਨਾਲ? ਨਹੀਂ ਹੋਈ ਸਫਾਈ।
ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਨ ਦੀ। ਸਰ, ਕੀ ਨਾਮ ਆਪਣਾ?
ਰਜਿੰਦਰ ਕੁਮਾਰ ਜੀ।
ਸਰ, ਪਿੰਡ ਦੀ ਗੱਲ ਕੀਤੀ ਹੈ ਤੇ ਕੀ ਹਾਲਾਤ ਹੈ ਪਿੰਡ ਦੇ?
ਇਹ ਦੇਖੀ ਲਓ ਜੀ, ਤੁਸੀਂ ਦੇਖੋ, ਨਾਲੇ ਨੂਲੇ ਆਰਾ ਵਗੈਰਾ ਤੇ ਉਹ ਪੁਲੀਆਂ ਪਲੀਆਂ ਵੀ ਜਿਹੀਆਂ ਟੁੱਟੀਆਂ ਭੱਜੀਆਂ, ਉਹਦੇ ਕੋਈ ਰਿਪੇਅਰ ਕਰੀ ਜਾਂਦੇ ਨੇ। ਇੱਕ ਵਾਰ ਟਰੈਕਟਰ ਲੰਘਿਆ, ਮੁੜੀਏ ਵਿੱਚ ਪਈ ਜਾਂਦੀ ਪੁਲੀ।
ਮਤਲਬ ਖਾਨਾ ਪੂਰਤੀ ਪੂਰੀ ਕੀਤੀ ਹੈ?
ਆਹ, ਖਾਨਾ ਪੂਰਤੀ।
ਹਮੇਸ਼ਾ ਇਦਾਂ ਕਰਦੇ ਆ ਪੰਚਾਇਤ ਵਾਲੇ ਜਾਂ ਸੱਜੇ ਢੰਗ ਨਾਲ ਕੰਮ ਕਰਦੇ ਆ?
ਇਦਾਂ ਹੀ ਹੈ ਜੀ, ਇਦਾਂ ਹੀ ਚੱਲਦਾ।
ਕੋਈ ਵਧੀਆ ਤਰੀਕੇ ਨਾਲ ਕੰਮ ਨਹੀਂ ਕੀਤਾ ਜਾਂਦਾ?
ਨਾ ਜੀ।
ਹੋਰ ਕਿਹੜੀ ਕਿਹੜੀ ਸਮੱਸਿਆ ਚੱਲਦੀ ਪਈ ਹੈ ਪਿੰਡ?
ਉਹ ਸਮੱਸਿਆ ਲੋਕੋ ਬੇਰੁਜ਼ਗਾਰ ਜ਼ਿਆਦਾ ਨੇ, ਉਹਨੇ ਕੰਮ ਕਾਜ ਘੱਟ ਹੈ। ਮੁੰਡੇ ਵੀ ਵਿਹਲੇ ਫਿਰਦੇ ਆ ਅਵਾਰਾ।
ਬੱਚਿਆਂ ਦੇ ਖੇਲਣ ਖੂਲਣ ਨੂੰ ਕੋਈ ਗਰਾਊਂਡ ਬਣਾਈ ਗਈ?
ਨਾ ਜੀ ਨਾ, ਉਹ ਤਲਾਅ ਨੇ ਨੱਪੇ ਦਾ ਜੀ ਸਾਰਾ ਹੀ। 3.5 ਕਿੱਲੇ ਜਗ੍ਹਾ ਆ, ਉਹ ਮੇਰੇ ਖਿਆਲ ਰਹੀ ਛੇ ਕਨਾਲ ਜਗ੍ਹਾ, ਤੇ ਬਾਕੀ ਲੋਕਾਂ ਨੇ ਕਵਰ ਕਰ ਲਈ ਹੈ।
ਤੇ ਪੰਚਾਇਤ ਵੱਲੋਂ ਖਾਲੀ ਕਿਉਂ ਨਹੀਂ ਕਰਵਾਈ ਗਈ?
ਨਾ ਜੀ, ਉਹ ਕਈ ਕਰਾਣੀ ਹੈ, ਉਹਨੇ ਦੱਬੀ ਦੀ ਹੈ।
ਕਿਹਨਾਂ ਨੇ ਦੱਬੀ ਆ?
ਇਹ ਪੰਚਾਇਤਾਂ ਪੁੰਚਾਇਤਾਂ ਵਾਲੇ, ਜਿਹੜਾ ਸਰਪੰਚ ਬਣਦਾ ਹੋਵੇ, ਉਹਦੇ ਅੰਡਰ ਹੀ ਰਹਿੰਦੀ, ਉਹ ਹੀ ਦਬਾ ਦਿੰਦਾ।
ਕਿਉਂਕਿ ਹਮੇਸ਼ਾ ਹੀ ਜਿਹੜੀ ਪੰਚਾਇਤ ਦੀ ਜ਼ਮੀਨ ਹੁੰਦੀ ਹੈ, ਉਹ ਬੱਚਿਆਂ ਦੇ ਖੇਲਣ ਲਈ ਜਾਂ ਬੱਚਿਆਂ ਦੇ ਗਰਾਊਂਡ ਬਣਾਈ ਜਾ ਰਹੀ ਹੈ।
ਮਹਾਰਾਜ, ਇਹ ਉਹਦਾ ਹੀ ਸਰਪੰਚ ਬਣਦਾ, ਇੱਕੋ ਕਾਸਟ ਦਾ, ਉਹ ਦਬਾ ਰੱਖਦਾ, ਉਹਦੇ ਥੱਲੇ ਜ਼ਮੀਨ ਹੈ।
ਇਹ।
ਜੀਜਪੁਰ ਦੀ ਗੱਲ ਕੀਤੀ ਹੈ ਤੇ ਪਿਛਲੇ ਜੀਜਪੁਰ ਦੇ ਲੋਕੀ ਨਰਕ ਦੀ ਜੀਣ ਤੇ ਮਜਬੂਰ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਪਿਛਲੇ ਲੰਬੇ ਸਮੇਂ ਤੋਂ ਲੋਕ ਸੰਘਰਸ਼ ਕਰਦੇ ਪਏ ਆ ਕਿ ਸਾਡੇ ਨਾਲੇ ਦੀ ਸਮੱਸਿਆ ਦਾ ਹੱਲ ਕਰਵਾਏ ਜਾਏ, ਲੇਕਿਨ ਨਾਲੇ ਦੀ ਸਮੱਸਿਆ ਕਿਸੇ ਪਾਸੇ ਹੱਲ ਨਹੀਂ ਕੀਤਾ ਗਿਆ। ਦੱਸਿਆ ਇਹ ਵੀ ਜਾ ਰਿਹਾ ਕਿ ਪਿਛਲੇ 15 ਸਾਲ ਤੋਂ ਇੱਕੋ ਹੀ ਸਰਪੰਚ ਹੈ ਜਿਹੜਾ ਲਗਾਤਾਰ ਹੀ ਮੰਨਦਾ ਜਾ ਰਿਹਾ, ਲੇਕਿਨ ਕਿਸੇ ਪ੍ਰਕਾਰ ਦੀ ਵੀ ਉਹਦੇ ਸਮੱਸਿਆ ਦਾ ਹੱਲ ਨਹੀਂ ਕੀਤਾ ਜਾਂਦਾ। ਸਫਾਈ ਦੀ ਗੱਲ ਕੀਤੀ ਹੈ ਤੇ ਸਫਾਈ ਵਾਸਤੇ ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ ਦੇ ਵਿੱਚ ਕੀ ਹਾਲਾਤ ਹੈ। ਲੇਡੀਜ਼ ਨਾਲ ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਚੋਣਾਂ ਫਿਰ ਤੋਂ ਆ ਗਈਆਂ, ਦੁਬਾਰਾ ਚੋਣ ਆ ਗਈਆਂ, ਔਰ ਗੱਲਬਾਤ ਕਰਾਂਗੇ ਪਿੰਡ ਦੇ ਵਿਕਾਸ ਨੂੰ ਲੈ ਕੇ। ਮੈਡਮ, ਗੱਲ ਕੀਤੀ ਹੈ ਵਿਕਾਸ ਦੀ, ਕਿੰਨਾ ਕੁ ਵਿਕਾਸ ਹੋਇਆ ਪਿੰਡ ਦਾ?
ਪਿੰਡ ਦੇ ਜੀ 15 ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ ਆ। 15 ਸਾਲ ਚ ਸਾਡੀ ਗਲੀ ਦਾ ਕਿਸੇ ਪਾਸੇ ਨਿਕਾਸ ਨਹੀਂ ਨਿਕਲਿਆ ਹੈਗਾ। ਇਹ ਇਸ ਤੋਂ ਅਸੀਂ ਬਹੁਤ ਦੁਖੀ ਹੋ ਗਏ ਦੇ। ਬੱਚੇ ਸਕੂਲ ਜਾਂਦੇ ਆ, ਉਹ ਵੀ ਡਿੱਗ ਡਿੱਗ ਕੇ ਇੱਥੇ ਪੈਂਦੇ ਆ। ਮੈਂ ਖੁਦ ਐਕਟਿਵਾ ਤੇ ਜਾਂਦੀ ਆ ਬੱਚੇ ਛੱਡਣ, ਮੇਰੇ ਸੱਟਾਂ ਖੁਦ ਲੱਗ ਗਈਆਂ ਨੇ। ਇਹਦਾ ਕਿਸੇ ਨੇ ਨਿਕਾਸ ਨਹੀਂ ਕੀਤਾ। ਅਸੀਂ ਵੋਟ ਤਾਂ ਪਾਵਾਂਗੇ ਜੇ ਅਗਰ ਸਾਡੀ ਗਲੀ ਦਾ ਨਿਕਾਸ ਹੋਏਗਾ ਤੇ।
ਇਸ ਸਮੱਸਿਆ ਨੂੰ ਲੈ ਕੇ ਸਰਪੰਚ ਨਾਲ ਗੱਲਬਾਤ ਕੀਤੀ ਗਈ?
ਹਾਂਜੀ, ਬਹੁਤ ਵਾਰੀ ਗਏ ਆ, 10 ਵਾਰੀ ਉਹਦੇ ਘਰ ਜਾ ਚੁੱਕੇ ਆ ਅਸੀਂ।
ਕੀ ਕਹਿੰਦਾ ਉਹ?
ਉਹ ਇਹੀ ਕਹਿੰਦਾ ਕਿ ਮੇਰੇ ਹੁਣ ਹੱਥ 'ਚ ਗੱਲ ਨਹੀਂ ਰਹੀ ਦੀ ਏ, ਮੇਰੀ ਸਰਪੰਚੀ ਨਹੀਂ ਹੈਗੀ ਹੁਣ।
ਪਿਛਲੇ 15 ਸਾਲ ਤੋਂ?
ਹਾਂਜੀ, ਏਦਾਂ ਹੀ ਨਹੀਂ ਕੀਤਾ ਉਹਨਾਂ ਨੇ। ਅਸੀਂ ਜਦੋਂ ਦੇ ਆਏ ਦੇ ਆ ਇੱਧਰ, ਇਹਨਾਂ ਕੁ ਸਿਰਫ ਇਹ ਢੋਲ ਪਾਏ ਉਹਨਾਂ ਨੇ। ਇਹ ਜਿਹੜੇ ਪਾਏ ਨੇ, ਇਹਨਾਂ ਤੋਂ ਬੇਕਾਰ ਕੀਤੇ ਦੇ ਨੇ। ਇਹ ਚ ਨਿਆਣੇ ਵੀ ਡਿੱਗ ਜਾਂਦੇ ਨੇ, ਢੱਕਣ ਟੁੱਟੇ ਦੇ ਨੇ। ਕਿਸੇ ਨੇ ਸਾਡੀ ਗਲੀ ਦਾ ਕੋਈ ਨਿਕਾਸ ਨਹੀਂ ਕੀਤਾ ਹੈਗਾ।
ਕਿਹਾ ਜਾਂਦਾ ਸਰਕਾਰ ਵੱਲੋਂ ਕਿ ਪਿੰਡਾਂ ਦੀ ਨੁਹਾਰ ਬਦਲੀ ਜਾਏਗੀ, ਲੱਗਦਾ ਕਿ ਨੁਹਾਰ ਬਦਲੀ ਹੈ?
ਪਤਾ ਨਹੀਂ ਹੁਣ ਇੰਨੀ ਗੱਲ ਬਾਰੇ ਮੈਨੂੰ ਕੁਛ ਵੀ।
ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਸਾਡੇ ਨਾਲ ਬਜ਼ੁਰਗ ਨੇ, ਗੱਲਬਾਤ ਕਰਾਂਗੇ, ਉਹ ਜਾਣਨ ਦੀ ਕੋਸ਼ਿਸ਼ ਕਰ। ਸਰ, ਕਿੰਨੀ ਦੇਰ ਤੋਂ ਲਗਾਤਾਰ ਸਰਪੰਚ ਬਣਦਾ ਪਿਆ ਔਰ ਕਿਹੜਾ ਸਰਪੰਚ ਹੈ ਤੁਹਾਡਾ?
ਦੇਖੋ ਜੀ, ਅਸੀਂ ਅਜੀਜ਼ਪੁਰ ਦੇ ਵਾਸੀ ਹਾਂ ਤੇ ਸਾਡੀ ਪਿੰਡ ਦੀ ਪੰਚਾਇਤ ਜਿਹੜੀ 15 ਸਾਲ ਤੋਂ ਤਕਰੀਬਨ ਕੰਟੀਨਿਊ ਬਣਦੀ ਆ ਰਹੀ ਹੈ। ਤੇ ਸਾਡੀ ਸਮੱਸਿਆ ਇੱਕ ਛੋਟੀ ਜਿਹੀ ਮਾਮੂਲੀ ਸਮੱਸਿਆ ਸੀ ਨਾਲੀ ਦੀ, ਜਿਹੜੀ ਕਿ ਅਸੀਂ ਬਾਰ-ਬਾਰ ਬਾਰ-ਬਾਰ ਜਾ ਕੇ ਵੀ ਉਹ ਸਾਡਾ ਕੰਮ ਨਹੀਂ ਹੋਇਆ। ਸਰਪੰਚ ਕੋਲ ਵੀ ਬੜੇ ਵਾਰੀ ਗਏ, ਬੀਡੀਓ ਤੱਕ ਗਏ ਆਪਾਂ, ਅੱਗੇ ਐਮਐਲਏ ਤੱਕ ਵੀ ਅਸੀਂ ਇਹ ਗੱਲ ਪਹੁੰਚਾਈ ਗਈ ਹੈ, ਪਰ ਸਾਡੀ ਅੱਜ ਤੱਕ ਕਿਸੇ ਨੇ ਉਹ ਸਮੱਸਿਆ ਹੱਲ ਨਹੀਂ ਕੀਤੀ। ਅਸੀਂ ਚਾਹੁੰਦੇ ਹਾਂ ਕਿ ਸਾਡੀ ਇਹ ਗਲੀ ਦਾ ਨਿਕਾਸ ਜਿਹੜਾ ਪਾਣੀ ਦਾ ਨਿਕਲੇ ਤੇ ਇਹ ਨਰਕ ਦੀ ਜ਼ਿੰਦਗੀ ਚੋਂ ਅਸੀਂ ਬਾਹਰ ਨਿਕਲੀਏ। ਸਾਡੇ ਮਹੱਲੇ ਦੇ ਕਾਫੀ ਬੱਚੇ ਜਿਹੜੇ ਬਿਮਾਰ ਵੀ ਪੈ ਗਏ, ਅੱਗੇ ਬਿਮਾਰ ਹੋਣ ਦੀ ਸੰਭਾਵਨਾ ਵੀ ਹੈ। ਇਹ ਬਿਮਾਰੀ ਜਿਹੜੀ ਹੈ ਪੂਰੇ ਪਿੰਡ 'ਚ ਵੀ ਫੈਲਣ ਦੀ ਸੰਭਾਵਨਾ ਹੈਗੀ ਹੈ। ਅਸੀਂ ਪੂਰੀ ਆਪਣੀ ਕੋਸ਼ਿਸ਼ ਕਰਕੇ ਦੇਖ ਲਿਆ, ਲੇਕਿਨ ਸਾਡਾ ਕੰਮ ਜਿਹੜਾ ਕਿਤੇ ਵੀ ਨਹੀਂ ਹੋ ਪਾ ਰਿਹਾ ਤੇ ਨਾ ਹੋਣ ਦੀ ਕੋਈ ਸੰਭਾਵਨਾ ਲੱਗਦੀ ਪਈ ਹੈ।
ਪਿਛਲੇ 15 ਸਾਲ ਤੋਂ ਦੇ ਵਿੱਚ ਸਰਪੰਚ ਬਣਦਾ ਪਿਆ, ਇੱਕੋ ਸਰਪੰਚ ਬਣਦਾ ਪਿਆ, ਫਿਰ ਕਿਉਂ ਨਹੀਂ ਇਸ ਪਾਸੇ ਧਿਆਨ ਦਿੰਦਾ ਪਿਆ ਉਹ?
ਇਹ ਦੇਖੋ ਜੀ, ਸਰਪੰਚ ਬਣਦਾ ਪਿਆ ਸੀ, ਉਹ ਸਮਰੱਥਾ ਸਰਪੰਚ ਦੀ ਹੈ ਕਿ ਕੀ ਮੈਂ ਕਰਨਾ ਜਾਂ ਨਹੀਂ ਕਰਨਾ। ਇਹ ਸਰਪੰਚ ਨਾਲ ਅਸੀਂ ਸਾਰੀ ਗੱਲਬਾਤ ਕਰਕੇ ਗਿਣੀ ਆ ਤੇ ਦੋਨੇ ਪਾਸੇ ਪ੍ਰੋਬਲਮ ਆਉਂਦੀ ਹੈ। ਜਿਹੜੇ ਪਾਸੇ ਨਾਲੀ ਕੱਢਦੇ ਆ, ਜਿਹੜੇ ਇੱਥੋਂ ਦੇ ਵਾਸੀ ਹੈਗੇ ਉਹ ਨਾਲੀ ਕੱਢਣ ਨਹੀਂ ਦਿੰਦੇ। ਉਹ ਕਹਿੰਦੇ ਸਾਡੀ ਜ਼ਮੀਨ ਵਿੱਚ ਆਂਦੀ, ਜਦਕਿ ਸਾਡੀ ਗਲੀ ਤੋਂ 22 ਫੁੱਟ ਫਿਰਨੀ ਅੱਗੇ ਫਰੰਟ 'ਚ। ਤੇ ਆਪਣੀ ਆਪਣੀ ਸਮੱਸਿਆ ਲੈ ਕੇ ਸਾਰੇ ਖੜੇ ਹੁੰਦੇ ਆ ਤੇ ਜੇ ਨਾਲੀ ਕੱਢਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ ਤਾਂ ਉਹ ਨਾਲੀ ਨੂੰ ਰੋਕਿਆ ਗਿਆ।
ਕਿੰਦੇ ਵੱਲੋਂ ਰੋਕਿਆ ਗਿਆ ਸੀ?
ਇਹ ਰੋਕਿਆ ਗਿਆ ਜਿਹੜੇ ਇੱਥੋਂ ਦੇ ਜਿਹੜੇ ਨਾਲ ਬਸਿੰਦੇ ਹੈਗੇ ਜਾਂ ਜਿਨ੍ਹਾਂ ਦੀਆਂ ਜ਼ਮੀਨਾਂ ਲੱਗਦੀਆਂ।
ਦੇਖ ਸਕਦੇ ਹੋ ਕਿ ਉਸ ਜਗ੍ਹਾ ਤੇ ਖੜੇ ਆ ਜਿਸ ਜਗ੍ਹਾ ਤੇ ਉਹਨਾਂ ਨੇ ਟਿਊਬ ਲਗਾਇਆ ਗਿਆ ਸੀ ਪਾਣੀ ਕੱਢਣ ਵਾਸਤੇ, ਲੇਕਿਨ ਸੀਵਰੇਜ ਦਾ ਪਾਣੀ ਕੱਢਣ ਵਾਸਤੇ ਪ੍ਰੋਜੈਕਟ ਲਗਾਇਆ ਗਿਆ ਸੀ, ਲੇਕਿਨ ਉਹ ਖੰਡਰ ਹਾਲਾਤ ਦੇ ਵਿੱਚ ਪਿਆ।
ਇੰਨੀ ਦੇਰ ਲੋਕ
ਲੱਖਾਂ ਰੁਪਏ ਲਗਾ ਕੇ ਪ੍ਰੋਜੈਕਟ ਲਗਾਉਣ ਤੋਂ ਬਾਅਦ ਉਹਨੂੰ ਵਰਤੋਂ ਨਹੀਂ ਕੀਤੀ ਜਾਣੀ, ਸਰਕਾਰ ਦੀ ਇੱਕ ਹਿੰਦੀ ਹੈ। ਸਰਪੰਚ ਦੀ ਵੀ ਅਸੀਂ ਗੱਲ ਕਰਾਂਗੇ ਤੇ ਸਰਪੰਚ ਨੂੰ ਇਸ ਤਰ੍ਹਾਂ ਧਿਆਨ ਦੇਣਾ ਚਾਹੀਦਾ, ਲੇਕਿਨ ਸਰਪੰਚ ਨੇ ਕੋਈ ਵੀ ਧਿਆਨ ਨਹੀਂ ਦਿੱਤਾ, ਜਿਹਦੇ ਚਲਦੇ ਲੋਕੀ ਨਾਰਾਜ਼ ਨਜ਼ਰ ਆਉਂਦੇ ਪਏ ਆ। ਲੋਕਾਂ ਦਾ ਇਹ ਵੀ ਕਹਿਣਾ ਕਿ ਜਿਹੜਾ ਗੰਦਾ ਪਾਣੀ ਹੈ ਉਹ ਸਾਡੇ ਘਰਾਂ ਦੇ ਵਿੱਚ ਜਾ ਰਿਹਾ ਔਰ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹੋਰ ਵੀ ਲੋਕੀ ਸਾਡੇ ਨਾਲ ਜੁੜੇ, ਅੰਦਰ ਵੀ ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਰ, ਗੱਲ ਕੀਤੀ ਹੈ ਪਿੰਡਾਂ ਦੇ ਵਿਕਾਸ ਦੀ, ਤੇ ਕਿੰਨਾ ਕੁ ਵਿਕਾਸ ਹੋਇਆ ਪਿੰਡ ਦਾ?
ਵਿਕਾਸ ਜੀ ਵੇਖੋ ਤੁਹਾਡੇ ਸਾਹਮਣੇ ਹੀ ਹੈ, ਇਹ ਖੰਡਰ ਵੇਖੋ ਲੱਭਿਆ ਸਾਰਿਆਂ ਨੂੰ ਹੈ ਕਿ ਨਹੀਂ? ਇਹ ਖੰਡਰ ਜਾਣੀ ਕਿ ਚਲਾਇਆ ਨਹੀਂ ਹੈ, ਜਦੋਂ ਦਾ ਲੱਗਿਆ ਇੱਕ ਦੋ ਥੋੜੇ ਚਿਰ ਚਲਾਇਆ, ਉਹਦੇ ਬਾਅਦ ਚ ਬੰਦ ਪਿਆ। ਲੋਕਾਂ ਦੇ ਗਟਰ ਭਰੇ ਜਾਂਦੇ ਨੇ, ਹੈ ਨੀ? ਲੋਕਾਂ ਦੀ ਸਫਾਈ ਕਰਨੀ ਪਈ ਕਰਦੀ ਆ, ਜਗ੍ਹਾ ਜਗ੍ਹਾ ਗੰਦ ਪਿਆ ਜੀ, ਕੋਈ ਸਫਾਈ ਨਹੀਂ ਪਿੰਡ ਦੀ ਹੋਣ ਦੀ, ਹੈ ਕਿ ਨਹੀਂ? ਅਸੀਂ ਨਾਲੇ ਸੈਕਟਰੀ ਨੂੰ ਵੀ ਸਾਰਿਆਂ ਨੂੰ ਕਿਹਾ ਵੀ ਨਾਲਿਆਂ ਦੀ ਸਫਾਈ ਕਰਾਓ, ਹੈ ਕਿ ਨਹੀਂ? ਪੰਚਾਇਤ ਨੂੰ ਪੈਸੇ ਵੀ ਆਉਂਦੇ ਆ ਸਫਾਈ ਦੇ, ਸਭ ਕੁਛ ਆਉਂਦਾ, ਪਰ ਕੋਈ ਸਫਾਈ ਨਹੀਂ ਆਣਾ ਹੈ ਨਹੀਂ। ਕਹਿਣ ਦੇ ਬਾਵਜੂਦ ਵੀ ਸੈਕਟਰੀ ਨੂੰ ਵੀ ਕਿਹਾ ਵੀ ਬਰਸਾਤਾਂ ਆਉਣ ਵਾਲੀਆਂ ਨੇ, ਪਿੰਡ ਦੇ ਵਿੱਚ ਬੁਰਾ ਗੰਦ ਪਾਣੀ ਭਰਿਆ ਜਾਂਦਾ, ਸਾਡੀਆਂ ਦੁਕਾਨਾਂ ਅੱਗੇ ਸਾਰੀਆਂ ਡੁੱਬ ਜਾਂਦੀਆਂ ਨੇ, ਕੋਈ ਸਫਾਈ ਕਿਸੇ ਨੇ ਸਾਡੀ ਸੁਣੀ ਨਹੀਂ।
ਇਹ ਕਿੰਨੀ ਦੇਰ ਤੋਂ ਆ ਰਹੀ ਸਮੱਸਿਆ?
ਇਹ ਕਾਫੀ ਦੇਰ ਤੋਂ ਆ ਰਹੀ ਹੈ ਜੀ। ਹਰ ਸਾਲ ਬਰਸਾਤ ਨੂੰ ਦੇਖਿਓ ਸਾਰੇ ਪਾਣੀ ਪਾਣੀ, ਪਿੰਡ ਦੇ ਵਿੱਚ ਪਾਣੀ ਦਾ ਲੰਘਣਾ ਔਖਾ ਹੋ ਜਾਂਦਾ।
ਹਰ ਵਾਰੀ ਫੰਡ ਆਉਂਦਾ, ਸਰਕਾਰ ਵੱਲੋਂ ਫੰਡ ਵੀ ਭੇਜਿਆ ਜਾਂਦਾ, ਸਰਕਾਰਾਂ ਵੱਲੋਂ ਸਰਪੰਚ ਨੂੰ ਕਿਹਾ ਵੀ ਜਾਂਦਾ ਕਿ ਸਫਾਈ ਕਰਵਾਈ ਹੈ, ਕਿਉਂਕਿ ਸਫਾਈ ਨਹੀਂ ਹੋਏਗੀ ਤੇ ਪਿੰਡ ਦੇ ਵਿੱਚ ਬਿਮਾਰੀ ਹੋਏਗੀ। ਤੇ ਕਿਉਂ?
ਤੁਸੀਂ ਇਸ ਲਾਈਨ ਤੋਂ ਤੁਰੋ ਜੀ, ਇਸ ਲਾਈਨ ਤੋਂ ਤੁਸੀਂ ਅੱਗੇ ਜਾ ਕੇ ਦੇਖੋ ਇੱਥੋਂ ਕੀ ਹਾਲਤ ਹੈ ਜੀ, ਇੰਨਾ ਗੰਦਗੀ ਹੈ। ਇੱਥੋਂ ਜਦੋਂ ਪਿੰਡ ਦੇ ਸ਼ਮਸ਼ਾਨ ਘਾਟ ਦੇ ਵਿੱਚ ਮੁਰਦਾ ਲੈ ਕੇ ਆਉਂਦੇ ਨੇ, ਇੱਥੋਂ ਲੰਘਣਾ ਔਖਾ ਹੋ ਜਾਂਦਾ ਜੀ। ਇਹ ਥੋੜੀ ਜਿਹੀ ਅੱਗੇ ਜਾ ਕੇ ਦੇਖ ਲਓ ਭਾਈ, ਹੈ ਨੀ? ਉਧਰੋਂ ਪਿੰਡ 'ਚ ਬਣਨਾ ਹੋਵੇ ਪਿੰਡ ਦੇ ਵਿੱਚ ਹੀ, ਤੇ ਪਿੰਡ ਦੇ ਅੱਗੇ ਢੇਰ ਲੱਗੇ ਕੂੜੇ ਦੇ ਵਿੱਚ, ਬੁਰਾ ਹਾਲ ਹੈ। ਇੱਕ ਇੱਥੇ ਗਲੀ ਹੈ ਜੀ ਇੱਕ, ਉਹਦੇ ਵਿੱਚ ਦੇਖੋ ਜਾ ਕੇ ਪਾਣੀ ਪਾਣੀ ਹੈ ਜੀ, ਉਹਦੀ ਵੀ ਕੋਈ ਸਮੱਸਿਆ ਹੱਲ ਨਹੀਂ ਹੋਈ ਕਰਦੀ।
ਕਿਉਂ ਨਹੀਂ ਵਿਕਾਸ ਕਰਾਇਆ ਜਾਂਦਾ?
ਹੁਣ ਇਹਨਾਂ ਨੂੰ ਪਤਾ ਹੋਏਗਾ ਕਿ ਕਿਉਂ ਨਹੀਂ ਕਰਾਉਂਦੇ, ਕਿਆ ਹੈ ਕਿ ਨਹੀਂ? ਅਸੀਂ ਤੇ ਬਥੇਰੇ ਤੜਫਣੇ ਆ ਵੀ ਸਾਡੀ ਕੌਣ ਸੁਣਦਾ ਜੀ।
ਫਿਰ ਚੋਣਾਂ ਆ ਗਈਆਂ ਤੇ ਫਿਰ ਕੀ ਸੋਚ ਕੇ ਵੋਟ ਪਾਓਗੇ ਇਸ ਵਾਰ ਤੁਸੀਂ?
ਉਹ ਅਸੀਂ ਤਾਂ ਸੋਚਿਆ ਦਾ ਸਭ ਕੁਝ, ਪਰ ਉੱਥੇ ਬਾਈ ਕੰਮ ਬੜਾ ਹੈਵੀ ਹੈ ਜੀ, ਉੱਥੇ ਨਹੀਂ ਕੰਮ ਚੱਲਦਾ ਜੀ ਕੋਈ।
ਜੀ ਜੀ।
ਹੈ ਕਿ ਨਹੀਂ? ਉੱਥੇ ਸਮੱਸਿਆ ਸਾਡੀ ਕੋਈ ਹੱਲ ਨਹੀਂ ਹੋਈ। ਇੱਥੇ ਵੋਟ ਪਾਉਣ ਵਾਲੇ ਵੋਟਰ ਆ, ਵੋਟ ਪਾ ਦੇਣਾ ਜੀ ਭਾਈ।
ਪਿਛਲੇ 15 ਸਾਲ ਤੋਂ ਇੱਕੋ ਸਰਪੰਚ ਨੂੰ ਤੁਸੀਂ ਚੁਣੇ ਕਰਦੇ ਹੋ, ਜੇ ਤੁਹਾਡਾ ਵਿਕਾਸ ਨਹੀਂ ਹੋਇਆ ਇਹਦੇ ਵਿੱਚ ਚੁਣਨ ਦਾ ਕਾਰਨ ਕੀ ਸੀ?
ਸਾਡਾ ਤਾਂ ਕਾਰਨ ਕੋਈ ਨਹੀਂ ਜੀ, ਅਸੀਂ ਤੇ ਜਾਣੀ ਕਿ ਉਸ ਪਾਸੇ ਚੱਲਦੇ ਨਹੀਂ, ਹੁਣ ਜਿਹੜੇ ਬਾਕੀ ਲੋਕੀ ਚੱਲਦੇ ਆ ਉਹਨਾਂ ਦੀ ਹੋਏਗੀ ਸੋਚ ਕੇ, ਸਾਡੀ ਸੋਚ ਤਾਂ ਨਹੀਂ ਜੀ। ਅਸੀਂ ਤਾਂ ਕਹਿੰਦਾ ਕਿ ਬੰਦਾ ਇਦਾਂ ਦਾ ਨਵਾਂ ਆਵੇ ਕਿ ਜਿਹੜਾ ਵੀ ਪਿੰਡ ਦੇ ਚੰਗੇ ਕੰਮ ਕਰਾਵੇ, ਚੰਗੇ ਪਿੰਡ ਦੀ ਹੱਲ ਕਰੇ, ਹਰ ਬੰਦੇ ਦਾ ਸੁਣੇ ਵੀ ਸਮੱਸਿਆ ਸੁਣੇ, ਕੋਈ ਸੁਣਦਾ ਹੀ ਨਹੀਂ।
ਬੱਚਿਆਂ ਦੇ ਲਈ ਕੁਝ ਕੀਤਾ ਗਿਆ?
ਬੱਚਿਆਂ ਲਈ ਕੋਈ ਨਹੀਂ, ਗਰਾਊਂਡ ਸਾਡੇ ਪਿੰਡ 'ਚ ਕੋਈ ਨਹੀਂ ਹੈ। ਸਾਡੇ ਪਿੰਡ ਇੱਕ ਸਿੰਝ ਹੁੰਦੀ ਹੈ ਮਾਮੂਲੀ ਜਿਹੀ, ਉਹ ਕਦੇ ਕਿਸੇ ਦੀ ਜਗ੍ਹਾ ਕਦੇ ਕਿਸੇ ਜਗ੍ਹਾ ਦੇ ਵਿੱਚ ਵਾਹ ਕੇ ਕਰਾਉਂਦੇ ਆ। ਇੱਕ ਸਿੰਝ ਨਹੀਂ, ਇੱਕ ਸਾਡੇ ਪਿੰਡ 'ਚ ਕੋਈ ਗਰਾਊਂਡ ਨਹੀਂ ਹੈ ਬੱਚਿਆਂ ਦੇ ਖੇਡਣ ਲਈ। ਕਈ ਵਾਰੀ ਅਸੀਂ ਹਰ ਸਾਲ ਟੂਰਨਾਮੈਂਟ ਕਰਾਉਂਦੇ ਨੇ, ਕਿ ਕਰਾਈ ਨਹੀਂ, ਸਕੂਲ ਦੇ ਵਿੱਚ ਪਰਮਿਸ਼ਨ ਲੈਣੀ ਪੈਂਦੀ ਆ, ਕਈ ਵਾਰੀ ਪਰਮਿਸ਼ਨ ਦਿੰਦੇ ਆ ਜਾਂ ਨਖਰੇ ਕਰਦੇ ਆ, ਟੂਰਨਾਮੈਂਟ ਬੰਦ।
ਨਸ਼ੇ ਦੀ ਤਰਫ।
ਤੇ ਬੱਚੇ ਫਿਰ ਕਿਸ ਤਰ੍ਹਾਂ ਜਾਂਦੇ ਫਿਰ?
ਬਸ ਕਦੇ ਕਿਤੇ ਕਿਸੇ ਪਿੰਡ ਚਲ ਗਏ ਖੇਡਣ, ਕਦੇ ਕਿਤੇ ਚਲ ਗਏ ਖੇਡਣ, ਕਦੇ ਕਲੋਨੀ ਚਲ ਗਏ, ਕਦੇ ਕਿਤੇ ਚਲ ਗਏ। ਆਪਣੇ ਪਿੰਡ ਦੇ ਵਿੱਚ ਕੋਈ ਪੱਕੀ ਕੋਈ ਗਰਾਊਂਡ ਨਹੀਂ ਸਾਡੇ ਪਿੰਡ ਦੇ ਵਿੱਚ।
ਹਮੇਸ਼ਾ ਹੀ ਕਿਹਾ ਜਾਂਦਾ ਹੈ ਕਿ ਬੱਚਿਆਂ ਨੂੰ ਖੇਲਾਂ ਪਾਓ, ਬੱਚਿਆਂ ਦਾ ਨਸ਼ਿਆਂ ਵੱਲ ਧਿਆਨ ਨਹੀਂ ਜਾਏਗਾ, ਤੇ ਜੇ ਖੇਲਣ ਨੂੰ ਜਗ੍ਹਾ ਨਹੀਂ ਆ ਤੇ ਬੱਚੇ ਕਿਸ ਤਰਫ ਜਾ ਰਹੇ ਫਿਰ?
ਉਹ ਬੱਚੇ ਫਿਰ ਨਸ਼ਿਆਂ ਵਾਲੇ ਪਾਸੇ ਤੁਰਨਾ ਜੀ, ਵਿਹਲਿਆਂ ਨੇ ਬੈਠ ਗਏ, ਉਹਨਾਂ ਕੀ ਕਰਨਾ ਵਿਹਲਿਆਂ ਨੇ ਬਹਿ ਕੇ।
ਜਿੱਥੇ ਹੀ ਲੋਕਾਂ ਦੇ, ਜੀਜਪੁਰ ਦੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਹੈ, ਲੋਕਾਂ ਨੇ ਕਾਫੀ ਕੁਝ ਕਿਹਾ। ਉਸ ਸਮੱਸਿਆ ਨੂੰ ਲੈ ਕੇ ਹੀ ਮੌਕੇ ਦੇ ਜਿਹੜੇ ਸਰਪੰਚ ਸਾਹਿਬ ਸੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਆਰੋਪ ਲਗਾਏ ਆ, ਕੀ ਕਹਿਣਾ ਦਾ ਸਰ? ਪਹਿਲਾਂ ਤੁਹਾਡਾ
ਮੈਂ ਪਿਛਲੇ 15 ਸਾਲ ਤੋਂ ਮੈਂ ਸਰਪੰਚ ਹਾਂ ਔਰ ਮੈਂ ਪਿੰਡ ਦੇ ਵਿੱਚ ਕਾਫੀ ਕੰਮ, ਕੋਈ ਗਲੀ ਨਾਲੀ ਕੱਚੀ ਨਹੀਂ ਰਹਿਣ ਦਿੱਤੀ, ਕੋਈ ਕਿਸੇ ਵੀ ਕਿਸਮ ਦਾ ਕੋਈ ਕਮੀ ਨਹੀਂ ਰਹਿਣ ਦਿੱਤੀ, ਸਿਵਾਏ ਇੱਕ ਨਾਲਾ ਜਿਹੜਾ ਸਫਾਈ ਚ, ਉਹ ਕਹਿੰਦੇ ਇਹ ਸਾਡੀ ਜਿਹੜੀ ਪੰਚਾਇਤਾਂ ਨੇ 16 ਫਰਵਰੀ ਨੂੰ ਭੰਗ ਹੋ ਗਈ ਹੀ ਹੈ, ਉਹ ਸਫਾਈ ਫਿਰ ਵੀ ਪਾਣੀ ਨਾਲੇ ਵਿੱਚ ਹੀ ਜਾ ਰਿਹਾ, ਉਹਦੀ ਸਫਾਈ ਥੋੜੀ ਕਰਨੀ ਰਹਿ ਗਈ ਸੀ। ਤੇ ਮੈਂ ਸੈਕਟਰੀ ਨੂੰ ਵੀ ਕਿਹਾ, ਆਪਣੇ ਪ੍ਰਬੰਧਕ ਨੂੰ ਵੀ ਕਿਹਾ, ਪ੍ਰਬੰਧਕ ਨਾ ਹੋਣ ਦੇ ਕਾਰਨ ਇਹ ਸਫਾਈ ਥੋੜੀ ਰਹਿ ਗਈ, ਪਰ ਪਾਣੀ ਵਿੱਚ ਨਾਲੇ ਦੇ ਵਿੱਚ ਹੀ ਜਾ ਰਿਹਾ। ਤੇ ਬਿਲਕੁਲ ਅਸੀਂ ਹੁਣ ਪੁਲੀਆਂ ਬਣਾਤੀਆਂ ਨੇ ਪਿੰਡ 'ਚ, ਕੋਈ ਗਲੀ ਕੱਚੀ ਰਹਿਣ ਦਿੱਤੀ। ਇਹ ਜਿਹੜਾ ਰੌਲਾ ਪਾਉਣ ਡੇ ਨੇ, ਇਹ ਸਾਰੇ ਆਪੋਜੀਸ਼ਨ ਦਾ ਡਰਾਮਾ ਆ, ਇਹਦਾ ਇਹੀ ਕੰਮ ਹੈ ਇਹਨਾਂ। ਮੈਂ 20 ਸਾਲ ਤੋਂ ਨਹੀਂ ਜਿੱਤਣ ਦਿੱਤਾ ਤੇ ਅੱਗੇ ਵੀ ਜ਼ੋਰ ਲਾ ਲਏ ਜਿੰਨਾ ਵੀ ਚਾਹੁੰਦੇ ਨੇ, ਮੈਨੂੰ ਕੋਈ ਇਹਦੇ ਫਰਕ ਨਹੀਂ ਪੈਂਦਾ ਇਹਦੇ ਨਾਲ। ਇਹਨਾਂ ਨੇ ਮੇਰੇ ਖਿਲਾਫ ਗਲਤ ਬੋਲਿਆ ਆ ਤੇ ਮੈਂ ਸਾਰੇ ਮੇਰੇ ਪੂਰਾ ਮੁਹੱਲਾ, ਪੂਰਾ ਪਿੰਡ ਹੀ ਮੇਰੇ ਨਾਲ ਹੈ। ਇਹ 5, 7, 10 ਘਰ ਜਿਹੜੇ ਹੈ ਨਾ, ਇਹਨਾਂ ਥੋੜਾ ਮੇਰੇ ਖਿਲਾਫ ਨੇ ਤੇ ਮੈਂ ਇਹਦਾ ਵਿਰੋਧ ਕਰਦਾ ਜੀ।
ਸਰਪੰਚ ਸਾਹਿਬ, ਲੋਕਾਂ ਨੇ ਇੱਥੇ ਦੱਸਿਆ ਵੀ ਹੈ ਸਾਨੂੰ, ਅਸੀਂ ਮੌਕੇ ਤੇ ਵੀ ਗਏ ਆ ਕਿ ਦੱਸਿਆ ਕਾਫੀ ਜ਼ਿਆਦਾ ਉੱਥੇ ਜਿਹੜਾ ਨਾਲੇ ਹੈ, ਓਵਰਫਲੋ ਪਾਣੀ ਹੈ, ਗੰਦਗੀ ਨਾਲ ਪਿਛਲੇ ਲੰਬੇ ਸਮੇਂ ਤੋਂ ਸਾਹਮਣਾ ਕਰਨਾ ਪੈਂਦਾ ਪਿਆ। ਲੇਕਿਨ ਉੱਥੇ ਦੇਖਣ ਨੂੰ ਮਿਲਦਾ ਇੱਕ ਸੈਨਿਕ ਵੀ ਰਹਿੰਦਾ ਪਿਆ, ਜਿਹੜਾ ਰਿਟਾਇਰ ਸੈਨਿਕ ਹੈ, ਉਹਦੀ ਵੀ ਸੂਈ ਨਹੀਂ ਲਈ ਜਾ ਰਹੀ। ਹਾਂਜੀ।
ਉਹ ਉੱਥੇ ਨਾ ਉੱਥੇ ਝਗੜਾ ਹੈ ਜ਼ਮੀਨ ਦਾ, ਦੋਨਾਂ ਪਾਸੇ ਮਾਲਕ ਨੇ। ਅਸੀਂ ਨਾਲਾ ਬਣਾਉਣਾ ਚਾਹੁੰਦੇ ਹਾਂ, ਉਹ ਨਾਲੀ ਬਣਾਉਣਾ, ਕੰਮ ਵੀ ਲਗਾਇਆ ਅਸੀਂ, ਪ੍ਰਬੰਧਕ ਵੀ ਆਇਆ ਦੇਖਣ ਸਾਡਾ ਐਸਡੀਓ ਮਹਿਕਮੇ ਦਾ, ਇਹ ਜਿਹੜਾ ਮਾਈਨ ਇਹਦਾ ਮੰਡੀ ਬੋਰਡ ਦਾ, ਪਰ ਲੋਕਾਂ ਨੇ, ਜ਼ਿਮੀਂਦਾਰਾਂ ਨੇ ਨਾ ਉਹ ਜੇ ਜਗ੍ਹਾ ਸਾਰੀ ਮੱਲ ਲਈ ਹੈ, ਉਹਦੀ ਨਿਸ਼ਾਨਦੇਹੀ ਹੋਣੀ ਹੈ, ਨਿਸ਼ਾਨਦੇਹੀ ਕਰਾ ਕੇ ਉਹਦੇ ਨਾਲੇ ਨੂੰ ਬਣਾਇਆ ਜਾ। ਪਰ ਲੋਕੀ ਜਿਹੜੇ ਪਲਾਟ ਵੇਚਦੇ ਨੇ, ਪਹਿਲਾਂ ਉਹਨਾਂ ਨੂੰ ਚਾਹੀਦਾ ਵੀ ਅਸੀਂ ਪਹਿਲਾਂ ਇਹਦਾ ਸੀਵਰੇਜ ਦਾ ਵਿਵਸਥਾ ਕਰਕੇ ਹੀ ਮਕਾਨ ਪਲਾਟ ਵੇਚੀਏ। ਲੋਕੀ ਅਨਆਥੋਰਾਈਜ਼ ਕਲੋਨੀਆਂ ਬਣਾਈ ਜਾਂਦੇ ਨੇ, ਜਿਹਦਾ ਪਾਣੀ ਦੀ ਸਮੱਸਿਆ ਆਂਦੀ ਆਂਦੀ ਬਾਅਦ ਚ।
ਸਰ, ਤੁਹਾਡੇ ਵੱਲੋਂ ਐਕਸ਼ਨ ਕਿਉਂ ਨਹੀਂ ਲਿਆ ਗਿਆ ਕਿ ਤੁਸੀਂ ਪਿੰਡ ਦੇ ਮੋਹਤਬਾਰ ਹੋ, ਤੁਹਾਡੇ ਵੱਲੋਂ ਰੋਕਣਾ ਚਾਹੀਦਾ ਸੀ ਕਿ ਤੁਸੀਂ ਕਲੋਨੀ ਤੋਂ ਪਹਿਲਾਂ ਸਾਡੀ ਪਰਮਿਸ਼ਨ ਲਈ ਜਾਏ ਜਾਂ ਨਾਲਾ ਬਣਾਇਆ ਜਾਏ, ਤੁਹਾਡੇ ਵੱਲੋਂ ਕਿਉਂ ਨਹੀਂ ਰੋਕਿਆ ਗਿਆ?
ਇਹ 25-30 ਸਾਲ ਤੋਂ ਲੋਕਾਂ ਨੇ ਮੇਰੇ ਆਉਣ ਤੋਂ ਪਹਿਲਾਂ ਪਲਾਟ ਖਰੀਦ ਲਏ ਨੇ, ਸਸਤੇ ਲੋਕਾਂ ਨੇ ਹਜ਼ਾਰ ਹਜ਼ਾਰ, 1200-1200 ਮਰਲੇ ਦੇ ਪਲਾਟ ਲੈ ਲਏ ਨਾ, ਤੇ ਮਕਾਨ ਹੁਣ ਬਣਾਏ ਨੇ ਨਾ ਆ ਕੇ ਲਾਸਟ ਆ ਕੇ। ਕਈਆਂ ਨੇ ਹੁਣ ਬਣਾਏ, ਕਈਆਂ ਨੇ ਅਜੇ ਵੀ ਖਾਲੀ ਪਏ ਨੇ ਪਲਾਟ ਤੇ ਦੇਖੇ ਹੋਣੇ ਤੁਸੀਂ। ਤੇ ਇਹਨਾਂ ਨੂੰ ਚਾਹੀਦਾ ਹੈ ਲੋਕਾਂ ਨੂੰ ਵੀ ਅਸੀਂ ਸਸਤੇ ਨਹੀਂ ਲਾਈਏ ਜੇ ਪੈਸੇ, ਜਿੱਥੇ ਸਰਕਾਰ ਨੂੰ ਇੱਥੋਂ ਇੱਕ ਲੈਣੀ ਕਲੋਨੀ ਹੈ ਨਾ, ਉੱਥੇ ਹੀ ਪੈਸੇ ਖਰਚੀਏ, ਅਸੀਂ ਇਦਾਂ ਅਨਆਥੋਰਾਈਜ਼ ਕਲੋਨੀ ਨਹੀਂ ਪੈਸੇ ਖਰਚੀਏ।
ਸਰ, ਦੇਖਣਾ ਪੈਂਦਾ ਕਿ ਉੱਥੇ ਲੋਕਾਂ ਨੂੰ ਕਿਹੜਾ ਬਿਮਾਰੀਆਂ ਨਾਲ ਵੀ ਜੂਝਣਾ ਪੈਂਦਾ, ਕਿਉਂਕਿ ਕੁਝ ਘਰਾਂ ਦੇ ਵਿੱਚ ਹੁਣ ਦੱਸਣ ਨੂੰ ਮਿਲੇਗਾ ਕਿ ਵਿਆਹ ਵੀ ਆ ਗਏ ਆ। ਜੇ ਇੱਦਾਂ ਦੇ ਹਾਲਾਤ ਰਹਿਣਗੇ ਤੇ ਫਿਰ ਲੋਕੀ ਬਿਮਾਰੀਆਂ ਨਾਲ।
ਪਤਾ ਗੱਲ ਕੀ ਆ, ਸਰਪੰਚ ਨੂੰ ਵੀ ਕਈ ਵਾਰੀ ਇਹੀ ਮੁਸ਼ਕਲ ਆਉਂਦੀ ਹੈ ਨਾ ਵੀ ਜਿਹੜੇ ਦੋ ਫਰੀਕ ਹੁੰਦੇ ਨੇ, ਉਹ ਇੱਕ ਕਹਿੰਦਾ ਮੈਂ ਬਣਾ ਨਹੀਂ ਦੇਣੀ, ਦੂਜਾ ਕਹਿੰਦਾ, ਤਾਂ ਉਧਰੋਂ ਟਾਈਮ ਲੱਗਣਾ ਆ। ਅਸੀਂ ਹੁਣ ਉਹ ਇਲੈਕਸ਼ਨ ਆ ਗਏ ਨਾ, ਤੇ ਇਹਦੀ ਨਿਸ਼ਾਨਦੇਹੀ ਕਰਵਾ ਕੇ ਜਿੱਥੇ ਵੀ ਸਾਡੀ ਸੜਕ ਤੇ ਨਿਸ਼ਾਨਦੇਹੀ ਆਏਗੀ, ਤੇ ਇੱਕ ਪਾਸੇ ਨਰਿੰਦਰ ਸਾਡੇ ਉਹਦੀ ਜ਼ਮੀਨ ਹੈ, ਦੂਸਰੇ ਪਾਸੇ ਕੌਸ਼ਲ ਦੀ ਵੀ ਹੈ, ਤੇ ਇਹਨਾਂ ਦੇ ਆਪੋ ਜੋ ਡਿਸਪਿਊਟ ਹੈ, ਹੁਣ ਤਾਂ ਹੀ ਹੱਥ ਹੋ ਗਿਆ, ਜਦੋਂ ਨਿਸ਼ਾਨਦੇਹੀ ਹੋਏਗੀ ਤਾਂ ਤਾਂ ਹੀ ਦੇਖਾਂਗੇ ਵੀ ਕਿੱਥੇ ਕਿੱਥੇ ਨਾਲਾ ਬਣਦਾ ਹੈ।
ਲੋਕਾਂ ਦਾ ਵੀ ਕਹਿਣਾ ਕਿ ਤੁਸੀਂ ਸਾਡੇ ਵੱਲੋਂ ਟ੍ਰੀਟਮੈਂਟ ਪਲਾਂਟ ਲਗਾਇਆ ਗਿਆ ਸੀ, ਲੇਕਿਨ ਉਹ ਟ੍ਰੀਟਮੈਂਟ ਪਲਾਂਟ ਲਗਾਉਣ ਤੋਂ ਬਾਅਦ ਕੁਝ ਦਿਨ ਚੱਲਿਆ, ਉਹਦੇ ਬਾਅਦ 'ਚ ਉਹ ਸਫੇਦ ਹਾਦੀ ਬਣ ਗਿਆ।
ਟ੍ਰੀਟਮੈਂਟ ਚੱਲ ਹੀ ਰਿਹਾ ਜੀ, 15-20 ਦਿਨ ਤੋਂ ਬਾਅਦ ਥੋੜੀ ਉਹਦੇ ਮੋਟਰ 'ਚ ਖਰਾਬੀ ਆਈ ਜੀ, ਤੇ ਜਦੋਂ ਖਰਾਬੀ ਹੁੰਦੀ ਹੈ ਤੇ ਸਾਡੇ ਕੋਲ ਨਾ ਸਰਕਾਰ ਨੇ ਸਾਨੂੰ ਲਗਾ ਕੇ ਦੇ ਦਿੱਤਾ, ਉਹਨੂੰ ਚਲਾਉਣ ਵਾਸਤੇ, ਮੇਨਟੇਨ ਵਾਸਤੇ ਕੋਈ ਪੈਸੇ ਨਹੀਂ ਕੋਈ ਆਵੇ ਕਿਤੋਂ। ਅਸੀਂ ਜੇ ਮੁਲਾਜ਼ਮ ਰੱਖਾਂਗੇ ਤਾਂ ਉਹਨੂੰ ਤਾਂ ਪੇਮੈਂਟ ਕਰਨੀ ਪੈਣੀ ਕਿਤੋਂ, ਤੇ ਪੰਚਾਇਤ ਫੰਡ ਚੋਂ ਦੇ ਦੇਣ ਉਹਨੂੰ ਵੈਸੇ, ਤੇ ਪ੍ਰਬੰਧਕ ਹੋਣ ਦੇ ਕਾਰਨ 5-6 ਮਹੀਨੇ ਉਹਨੂੰ ਪੈਸੇ ਨਹੀਂ ਦਿੱਤੇ, ਤੇ ਇਸ ਕਰਕੇ ਉਹਨਾਂ 15-20 ਦਿਨ ਨਹੀਂ ਚਲਾਇਆ।
ਲੋਕਾਂ ਦਾ ਕਹਿਣਾ ਪਿਛਲੇ 15 ਸਾਲ ਤੋਂ ਨਾਲੀ ਦੀ ਸਫਾਈ ਨਹੀਂ ਹੋਈ।
ਇਹ ਸਾਰੇ ਇਹ ਲੋਕੀ ਆਪੋਜੀਸ਼ਨ ਦਾ ਹੀ ਕੰਮ ਹੈ। ਆਪੋਜੀਸ਼ਨ ਵਾਲੇ ਰੌਲਾ ਪਾਉਣਗੇ, ਉਹ ਉਹਨਾਂ ਕਹਿ ਵੀ ਆਹ ਸਫਾਈ ਹੋ ਗਈ, ਤੇ ਉਹਨਾਂ ਨੂੰ ਕੌਣ ਪੁੱਛੇਗਾ ਬਾਅਦ 'ਚ, ਠੀਕ ਹੈ ਨੀ? ਇਸ ਕਰਕੇ ਆਪੋਜੀਸ਼ਨ ਹਰ ਜਗ੍ਹਾ, ਵਿਧਾਨ ਸਭਾ ਦੇਖ ਲਓ, ਪਾਰਲੀਮੈਂਟ, ਆਪੋਜੀਸ਼ਨ ਤੇ ਰੌਲਾ ਪਾਉਣਾ ਹੀ ਪਾਉਣਾ ਹੈ। ਇੱਥੇ ਵੀ ਆਪੋਜੀਸ਼ਨ ਹੈ ਤੁਹਾਡੇ ਸਾਹਮਣੇ। ਤੇ ਤੁਸੀਂ ਦੇਖ ਲਓ, ਬਾਕੀ ਨਾਲੀਆਂ ਤੁਸੀਂ ਦੇਖੀ ਹੋਣੀ ਪਿੰਡ ਦੀਆਂ, ਤਕਰੀਬਨ ਗਲੀਆਂ ਨਾਲੀਆਂ ਹੈ ਕੋਈ ਕੱਚੀ, ਦੱਸੋ ਮੈਨੂੰ ਕੋਈ? ਨਹੀਂ, ਇਹ ਸਾਰੀਆਂ ਬਣਾਤੀਆਂ ਨਾ। ਇਹ ਸਮੱਸਿਆ ਸੀਗੀ ਇੱਕ ਨਾਲੇ ਦੀ, ਤਾਂ ਉਹ ਰਹਿ ਗਈ ਆ, ਉਹ ਜਿੱਲੇ ਹੁੰਦਾ ਤੇ ਠੀਕ ਕਰਾ ਦਿਆਂਗੇ।
ਗੱਲ ਕੀਤੀ ਜਾਂਦੀ ਹੈ ਕਿ ਮੜੀਆਂ ਵਾਲੇ ਰੋਡ ਦੇ ਹਾਲਾਤ ਵੀ ਕਾਫੀ ਖਸਤਾ, ਕਿਉਂਕਿ ਅੰਤਿਮ ਘਰ ਉਹੀ ਹੁੰਦਾ। ਲੋਕਾਂ ਨੇ ਦੱਸਿਆ ਕਿ ਅੰਤਿਮ ਘਰ ਦੇ ਵਿੱਚ ਜਿਹੜੀ ਟੈਂਕੀਆਂ ਟੂਟੀਆਂ ਲਗਾਈਆਂ ਗਈਆਂ, ਉਹ ਬੜੀਆਂ ਹੀ ਜ਼ਿਆਦਾ ਜਿਹੜੀਆਂ ਸਸਤੀ ਔਰ ਹਲਕੇ ਕਿਸਮ ਦੀ ਲਗਾਈਆਂ ਗਈਆਂ, ਕੋਈ ਵੀ ਜਾਂਦਾ ਕਿਸੇ ਵੇਲੇ ਵੀ ਉਹ ਟੂਟੀਆਂ ਦਾ ਨੁਕਸਾਨ ਹੋ ਸਕਦਾ ਔਰ ਪਾਣੀ ਵਗਦਾ ਰਹਿੰਦਾ।
ਟੂਟੀਆਂ ਕਈ ਵਾਰੀ ਲਗਾਈਆਂ ਜੀ, ਉੱਥੇ ਵਧੀਆ ਟੂਟੀਆਂ ਲਗਾਈਆਂ, ਲੋਕੀ ਖੋਲ ਕੇ ਲੈ ਜਾਂਦੇ ਨੇ। ਮੜੀਆਂ ਜਿਹੜੀਆਂ ਹੁੰਦੀਆਂ ਪਿੰਡੋਂ ਬਾਹਰ ਹੀ ਹੁੰਦੀਆਂ ਨੇ, ਉੱਥੇ ਕੋਈ ਰਹਿੰਦਾ ਨਹੀਂ ਰੱਖਾ ਨਾ। ਸੁਜਾਨਪੁਰ ਸ਼ਹਿਰ 'ਚ ਤਾਂ ਹੁੰਦਾ ਨਾ ਕੋਈ ਉਹ ਰੱਖਿਆ ਹੁੰਦਾ ਨਾ ਬੰਦਾ, ਉੱਥੇ ਕੋਈ ਬੰਦਾ ਨਹੀਂ ਹੈ। ਇਹ ਵੀ ਟੂਟੀਆਂ ਖੋਲ ਕੇ ਲੈ ਗਏ ਨੇ। ਅਸੀਂ ਹੁਣ ਇਸ ਤੇ ਪਲਾਸਟਿਕ ਟੂਟੀਆਂ ਲਗਾਈਆਂ, ਫਿਰ ਪਲਾਸਟਿਕ ਕੌਣ, ਲੋਹੇ ਦੀ ਲਗਾ ਲਿਆ, ਪਿੱਤਲ ਲਗਾ ਲਿਆ, ਉਹ ਖੋਲ ਕੇ ਲੈ ਜਾਂਦੇ ਲੋਕੀ। ਤੇ ਬਾਕੀ ਇਹ ਵੀ ਆਪੋਜੀਸ਼ਨ ਦਾ ਹੀ ਕੰਮ ਹੈ, ਇਹ ਕਿੰਤੂ ਪਰੰਤੂ ਕਰਨਾ। ਟੂਟੀਆਂ ਲੱਗੀਆਂ ਹੋਈਆਂ ਉੱਥੇ, ਭਾਵੇਂ ਪਲਾਸਟਿਕ ਲੱਗੀਆਂ।
ਵੱਡੀ ਮੁੱਖ ਮੰਗ ਤਾਂ ਤੁਹਾਡੇ ਪਿੰਡ ਦੇ ਵਿੱਚ ਇਹ ਹੈ ਕਿ ਬੱਚਿਆਂ ਦੇ ਖੇਲਣ ਲਈ ਕੋਈ ਸਟੇਡੀਅਮ ਗਰਾਊਂਡ ਨਹੀਂ ਹੈਗੀ, ਕਿਉਂਕਿ ਜੇ ਅਗਰ ਸਟੇਡੀਅਮ ਗਰਾਊਂਡ ਨਹੀਂ ਹੋਏਗੀ ਤਾਂ ਬੱਚਿਆਂ ਦਾ ਧਿਆਨ ਦੂਜੇ ਪਾਸੇ ਜਾਏਗਾ।
ਸਟੇਡੀਅਮ ਗਰਾਊਂਡ ਵਾਸਤੇ ਸਾਨੂੰ ਫਿਰ ਆਪਣੇ ਇੱਕ ਤਾਂ ਕਿਸੇ ਨੇ ਕੋਈ ਡਿਮਾਂਡ ਨਹੀਂ ਰੱਖੀ, ਤੇ ਦੂਸਰੀ ਸਾਡੀ 1.5 ਕਿਲੋਮੀਟਰ ਪੰਚਾਇਤ ਦੀ ਜ਼ਮੀਨ ਹੈ। ਜੇ ਉੱਥੇ ਕਹਿਣਗੇ ਤਾਂ ਉੱਥੇ ਬਣਾ ਦਿਆਂਗੇ, ਇੰਨੀ ਦੂਰ ਕੋਈ ਖਾਲੀ ਵੀ ਜਗ੍ਹਾ ਛੱਡ ਦਿਆਂਗੇ, ਵੀ ਜੇ ਉੱਥੇ ਜਾਣਾ ਚਾਹੇ ਕੋਈ ਤਾਂ 1.5 ਕਿਲੋਮੀਟਰ ਨਹੀਂ ਜਾਂਦਾ, ਉਸ ਇੱਕ ਜੰਗਲ ਸਾਈਡ 'ਚ, ਜੰਗਲ ਵਾਲੇ ਪਾਸੇ ਉੱਤੇ ਸਮਝੋ ਨਹਿਰੋਂ ਪਾਰ। ਇਸ ਕਰਕੇ ਉਹ ਤੇ ਜੇ ਕਹਿਣਗੇ ਤਾਂ ਛੱਡ ਦੇ, ਸਾਨੂੰ ਕੀ ਫਰਕ ਪੈਂਦਾ ਪੰਚਾਇਤ ਦੀ ਜ਼ਮੀਨ ਦਾ।
ਉਹ ਕਹਿੰਦੇ ਪੰਚਾਇਤ ਦਾ ਕਾਫੀ ਜ਼ਿਆਦਾ ਜਿਹੜਾ ਫੰਡ ਆਉਂਦਾ, ਪੰਚਾਇਤ ਦੇ ਕਾਫੀ ਪੈਸੇ ਆਉਂਦੇ ਆ, ਲੇਕਿਨ ਨਾ ਹੀ ਸਫਾਈ ਕਰਵਾਈ ਜਾਂਦੀ ਹੈ, ਨਾ ਹੀ ਟ੍ਰੀਟਮੈਂਟ ਪਲਾਂਟ ਤੇ ਬੰਦਾ ਰੱਖਿਆ ਗਿਆ। ਜਿਹੜਾ ਫੰਡ ਆਉਂਦਾ ਕਿਸ ਪਾਸੇ ਜਾਂਦਾ?
ਫੰਡ ਜਿਹਦੇ ਵਾਸਤੇ, ਗਲੀ ਵਾਲੀ ਵਾਸਤੇ ਤਾਂ ਗਲੀ ਨਾਲ ਲਗਾਓ, ਨਾਲੇ ਵਾਸਤੇ ਤਾਂ ਨਾਲੀਆਂ ਵੀ ਚਲੋ, ਉਹ ਤੇ ਉਹ ਯੂਜ਼ ਕਰ ਹੀ ਸਕਦਾ। ਸਾਰੀਆਂ ਯੂਸੀਆਂ ਹੋਈਆਂ ਨੇ, ਜਿਹੜਾ ਮਰਜ਼ੀ ਜਾ ਕੇ ਬੀਡੀਓ ਦਫ਼ਤਰ ਜਾ ਕੇ ਕਢਾ ਸਕਦਾ, ਆਰਟੀਆਈ ਪਾ ਕੇ ਸਭ ਯੂਸੀ ਕਰਾਈ। ਮੈਂ ਕੋਈ ਫੰਡ ਨਹੀਂ ਹੈ ਜਦੋਂ ਅਲੱਗ ਯੁੱਧ ਵੀ ਇੱਕ ਯੂਸੀ ਕਰਾਉਣ ਲਈ ਪਈ ਹੈ। 15-20 ਸਾਲ ਤੋਂ ਅਸੀਂ ਨਹੀਂ ਉਹਦਾ ਐਕਸ਼ਨ ਕੋਈ ਲਿਆ, ਪਰ ਇਹਦੀ ਯੂਸੀ ਸਾਡੀ ਵੀ ਨਹੀਂ ਹੋਈ ਹੈ। ਸਾਡੀ ਸਾਰੀ ਯੂਸੀਆਂ, ਮੈਂ ਗਰੰਟੀ ਨਾਲ ਗੱਲਾਂ ਵੀ ਅਸੀਂ ਜਿੰਨਾ ਫੰਡ ਆਇਆ ਉਸ ਤੋਂ ਵੱਧ ਪੈਸੇ ਖਰਚੇ ਹੋਣਗੇ।
ਸਰਪੰਚ ਸਾਹਿਬ, ਜਦੋਂ ਵੀ ਇਲੈਕਸ਼ਨ ਹੁੰਦੇ ਆ, ਦਾਅਵੇ ਵਾਅਦੇ ਕੀਤੇ ਜਾਂਦੇ ਆ, ਲੇਕਿਨ ਕਿੱਥੋਂ ਤੱਕ ਪੂਰੇ ਕੀਤੇ ਜਾਂਦੇ ਆ?
ਕੋਸ਼ਿਸ਼ ਤਾਂ ਇਹੀ ਕਰੀਏ ਸਭ ਤੋਂ ਵੱਧ ਵੱਧ ਤੋਂ ਵੱਧ ਪਿੰਡ ਦਾ ਡਿਵੈਲਪਮੈਂਟ ਕਰਾਈ ਜਾਵੇ, ਤੇ ਇਸ ਵਾਰੀ ਸਾਨੂੰ ਪੰਜਾਬ ਸਰਕਾਰ ਦਾ ਦੇਖੋ ਪੈਸਾ ਨਹੀਂ ਮਿਲਿਆ, 2.5-3 ਸਾਲ ਹੋ ਗਏ ਨੇ। ਤੇ ਉਸ ਤੋਂ ਪਹਿਲਾਂ congress ਸਰਕਾਰ ਸੀ, ਤੇ ਤਾਂ ਵੀ ਇਹਦੇ ਝਗੜੇ 'ਚ, ਮੰਟੂ ਤੇ ਨਰੇਸ਼ ਤੇ ਭਾਨੂ ਦੇ ਝਗੜੇ 'ਚ ਸਾਨੂੰ ਸਿਰਫ 1.5 ਲੱਖ ਰੁਪਏ 5 ਸਾਲ 'ਚ ਆਇਆ, ਪਿਛਲੇ 5 ਸਾਲ 'ਚ। ਇਸ ਸਾਲ ਕੁਛ ਨਹੀਂ ਮਿਲਿਆ। ਤੇ ਸੈਂਟਰ ਦੇ ਪੈਸੇ ਨਾਲ ਮਾੜਾ ਮੋਟਾ ਪਿੰਡ ਦੀ ਜਿਹੜੀ ਗਲੀਆਂ ਨਾਲੀਆਂ ਨੂੰ ਅਸੀਂ ਬਣਾਈਆਂ। ਬਾਕੀ ਕਢਾ ਸਕਦੇ ਹੋ ਤੁਸੀਂ, ਦੇਖਿਆ ਕਿੰਨੇ ਕੁ ਪੈਸੇ ਆਏ, 3-4 ਲੱਖ ਦਾ ਕੀ ਬਣਦਾ ਹੈ। ਸਾਡੀ ਪੰਚਾਇਤ ਦੀ ਆਹ ਆਪਣੀ ਆਮਦਨ ਹੈ ਜੀ ਆ, ਤੇ ਉਹ ਉਹਦੇ ਨਾਲ ਮਾੜਾ ਮੋਟਾ ਡਿਵੈਲਪਮੈਂਟ ਹੋ ਰਹੀ ਹੈ।
ਦੇਖ ਸਕਦੇ ਹੋ ਕਿ ਤੁਸੀਂ ਸਰਪੰਚ ਸਾਹਿਬ ਨੇ ਵੀ ਦੱਸਿਆ ਕਿ ਜਿਹੜੇ ਲੋਕੀ ਆਰੋਪ ਲਗਾਉਂਦੇ ਪਏ ਆ, ਝੂਠੇ ਆਰੋਪ ਲਗਾਉਂਦੇ ਪਏ ਆ। ਦੇਖਣ ਵਾਲੀ ਗੱਲ ਤੇ ਇਹ ਹੈ ਕਿ 5 ਸਾਲ ਤੇ ਕਾਫੀ ਦੇਰ ਤੋਂ ਸਰਪੰਚ ਬਣਦੇ ਆ, ਪਿਛਲੇ 15 ਸਾਲ ਤੋਂ ਸਰਪੰਚੀ ਕਰਦੇ ਪਏ ਆ, ਲੇਕਿਨ ਲੋਕਾਂ ਦੀ ਇੰਨੀ ਸਮੱਸਿਆ ਕਿਉਂ ਹੈ? ਦੇਖਦੇ ਹੋ India News Punjab, ਮੈਂ ਪਠਾਨਕੋਟ ਤੋਂ ਨਿਤਿਨ ਟੰਡਨ।